ਸੱਤ ਅੱਠ ਸਾਲ ਦੀ ਸੀ।
ਹੂੰ ਤੇ ਹੁਣ ਕਿੰਨੀ ਉਮਰ ਹੈ ਤੁਹਾਡੀ?
ਹੁਣ ਮੈਂ ਅੱਸੀ ਨੱਬੇ ਸਾਲ ਨੂੰ, ਹਾਂ, ਅੱਸੀ ਨੱਬੇ ਸਾਲ ਨੂੰ ਪਹੁੰਚ ਚੁੱਕਾ। ਜਦੋਂ ਵੱਡਾ ਟੁੱਕੀ ਚੱਲੀ ਨਾ, ਉਦੋਂ ਅਸੀਂ ਉਹਦੇ ਵਿੱਚ ਵੜ ਗਏ।
ਹੂੰ ਹੂੰ
ਇਹ ਨਹੀਂ ਵੇਖਣਾ ਜਨਾਨੀ ਤੇਰੀ ਹੈ ਕਿ ਮੇਰੀ, ਉਹ ਇਹਨਾਂ ਦੇ ਸਿਰ ਵੱਢ ਦੇਣੇ ਤੇ ਜਨਾਨੀ ਕੋਈ ਜੀਂਦੀ ਨਾ ਲੈ ਜਾਵੇ।
ਹੂੰ ਹੂੰ
ਕੜਾਇਆ ਸੀ ਤੇ ਉੱਤੇ ਦੇਗ ਹੈਗੀ ਸੀ, ਉਹ ਸੁੱਟੀ, ਉੱਤੇ ਉਹਦੇ ਬੰਬ ਜਿਹਾ ਸੁੱਟਿਆ ਤੇ ਉਹ ਖੜਕਾ ਹੋਇਆ, ਮੁਸਲਮਾਨ ਭੱਜ ਗਏ।
ਹੂੰ ਹੂੰ ਹੂੰ
ਅਸੀਂ ਰਾਤ ਨੂੰ ਨਿਕਲਿਆ। ਬਹਾਵਲਪੁਰ, ਬਹਾਵਲ ਨਗਰ ਪਿੰਡ ਹੈਗਾ ਸੀ ਤਿੰਨ ਸੌ ਉੱਨੀ ਚੱਕ, ਅਸੀਂ ਉੱਥੇ ਰਹਿੰਦੇ ਸੀ।
ਹੂੰ ਹੂੰ
ਮੇਰੇ ਤਾਏ ਦੋ ਸਨ, ਮੇਰਾ ਬਾਪ ਸੀ, ਮੇਰੀ ਬੀਬੀ ਸੀ, ਮੇਰੀ ਤਾਈਆਂ ਹੈਗੀਆਂ ਸੀ। ਘੱਟ ਤੋਂ ਘੱਟ ਪੰਦਰਾਂ ਸੋਲਾਂ ਜੀਅ ਸੀ। ਅੱਖਾਂ ਪੈ ਗਈਆਂ ਉੱਥੇ।
ਹੂੰ ਹੂੰ
ਉਹ ਉਹਨੂੰ ਤਾਂ ਬਾਂਹ ਤੋਂ ਫੜ ਕੇ ਲਿਆ। ਉਮਰ ਸੱਤ ਅੱਠ ਸਾਲ ਦੀ ਸੀ।
ਹੂੰ ਤੇ ਹੁਣ ਕਿੰਨੀ ਉਮਰ ਹੈ ਤੁਹਾਡੀ?
ਹੁਣ ਮੈਂ ਅੱਸੀ ਨੱਬੇ ਸਾਲ ਨੂੰ, ਹਾਂ, ਅੱਸੀ ਨੱਬੇ ਸਾਲ ਨੂੰ ਪਹੁੰਚ ਚੁੱਕਾ। ਮੰਦਰ ਉਹ ਉਹ ਗੁਰਦੁਆਰੇ ਹੈਗੇ ਸੀ।
ਹੂੰ
ਗੁਰਦੁਆਰੇ ਵਿੱਚ ਜਿਹਦੇ 'ਚ ਆਪਾਂ ਪਾਠ ਪੂਜਾ ਕਰਨੇ ਆ, ਗੁਰਦੁਆਰੇ ਜਾਂਦੇ ਹਾਂ, ਸਵੇਰੇ ਉੱਠ ਕੇ ਮੱਥਾ ਟੇਕਦੇ।
ਹੂੰ ਹੂੰ
ਉਹ ਹਜ਼ਾਰ ਪੰਜ ਸੌ ਉਹਦੇ ਵਿੱਚ ਆਦਮੀ ਰਹਿੰਦੇ ਸਨ।
ਹੂੰ
ਮਤਲਬ ਹੈ ਕਿ ਜਦੋਂ ਵੱਡਾ ਟੁੱਕੀ ਚੱਲੀ ਨਾ, ਉਦੋਂ ਅਸੀਂ ਉਹਦੇ ਵਿੱਚ ਵੜ ਗਏ।
ਹੂੰ ਹੂੰ
ਅਤੇ ਬੰਦੇ ਇਹ ਆਖਦੇ ਸੀ ਬਈ ਮੁਸਲਮਾਨ ਜਨਾਨੀ ਨਾ ਖਿੱਚ ਕੇ ਲੈ ਜਾਣ, ਇਹ ਨਹੀਂ ਵੇਖਣਾ ਜਨਾਨੀ ਤੇਰੀ ਹੈ ਕਿ ਮੇਰੀ, ਉਹ ਇਹਨਾਂ ਦੇ ਸਿਰ ਵੱਢ ਦੇਣੇ ਤੇ ਜਨਾਨੀ ਕੋਈ ਜੀਂਦੀ ਨਾ ਲੈ ਜਾਵੇ।
ਹੂੰ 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 ਹੂੰ
ਇਹ ਬੰਦੇ ਇਹ ਸੁਣਦਾ ਸੀ ਮੈਂ ਵੀ ਇਹ ਇਹ ਇਸ ਤਰ੍ਹਾਂ ਜਿਹੜੇ ਵੱਡੇ ਬੰਦੇ ਨੇ ਉਹ ਇਸ ਤਰ੍ਹਾਂ ਗੱਲਾਂ ਕਰਦੇ ਨੇ।
ਹੂੰ ਹੂੰ
ਅਤੇ ਉਦੋਂ ਫਿਰ ਅਸੀਂ ਉਹਨਾਂ ਨੂੰ ਭਜਾ ਘੱਤਿਆ ਅਤੇ ਉਹ ਹੈਗੀ ਸੀ ਥੱਲੇ ਕੜਾਇਆ ਸੀ, ਕੜਾਇਆ ਸੀ ਅਤੇ ਉੱਤੇ ਦੇਗ ਹੈਗੀ ਸੀ, ਉਹ ਸੁੱਟੀ, ਉੱਤੇ ਉਹਦੇ ਬੰਬ ਜਿਹਾ ਸੁੱਟਿਆ ਅਤੇ ਉਹ ਖੜਕਾ ਹੋਇਆ, ਮੁਸਲਮਾਨ ਭੱਜ ਗਏ।
ਹੂੰ ਹੂੰ ਹੂੰ
ਅਸੀਂ ਰਾਤ ਨੂੰ ਨਿਕਲਿਆ ਹਿੰਦੁਸਤਾਨ।
ਕਿ
ਸਾਰਾ ਪਰਿਵਾਰ ਹੈਗਾ, ਸਾਰੇ ਇੱਕ ਬੰਦਾ ਨਹੀਂ ਹੁੰਦਾ ਸੀ, ਸਾਰਾ ਪਰਿਵਾਰ। ਇਹ ਘਰ ਤੋਂ ਦੋ ਦੋ ਹਜ਼ਾਰ ਬੰਦਾ ਹੁੰਦਾ ਸੀ, ਹਜ਼ਾਰ ਹਜ਼ਾਰ ਬੰਦਾ ਹੁੰਦਾ ਸੀ।
ਹੂੰ ਹੂੰ
ਇਸ ਤਰ੍ਹਾਂ ਸਾਰਾ ਕੁਛ ਹੀ ਰਹਿ ਗਿਆ।
ਹੂੰ
ਬਾਰਿਸ਼ ਬਾਰਿਸ਼ ਪਈ, ਚੱਕਣ ਨੂੰ ਚੀਜ਼ ਨਹੀਂ, ਮੰਜਾ ਨਹੀਂ, ਪੀੜ੍ਹੀ ਨਹੀਂ, ਰਜਾਈ ਨਹੀਂ। ਉਹਦੇ ਵੱਧ ਤੋਂ ਵੱਧ ਤਾਂ ਇੱਕ ਪਰਾਤ ਚੱਕ ਲਈ ਆਟੇ ਵਾਲੀ ਅਤੇ ਚਾਰ ਸੇਰ ਆਟਾ ਚੁੱਕ ਲਿਆ ਅਤੇ ਵੀ ਕਿਤੇ ਰਾਹ 'ਚ ਪਕਾ ਪਕੂ ਕੇ ਖਾ ਲਾਂਗੇ। ਖਾਣ ਨੂੰ ਕੁਛ ਨਹੀਂ ਮਿਲਦਾ।
ਹੂੰ
ਉਹ ਭੁੱਖੇ ਭਾਣੇ ਇਵੇਂ ਲੱਗਿਆ।
ਹੂੰ।
ਉਹ ਕਰਨਪੁਰ ਥੇੜੀ ਸੀ ਜਦੋਂ ਆਏ ਨਾ, ਉਹ ਨਹਿਰ ਲੰਘ ਕੇ ਡੱਬਰਾਂ ਵਾਲੀ, ਤੇ ਉੱਥੇ ਆ ਕੇ ਅਸੀਂ ਰੋਟੀ ਸਾਰੇ ਜਿੰਨੇ ਬੰਦੇ ਸੀ, ਹਜ਼ਾਰ ਬੰਦਾ ਸੀ, ਦੋ ਹਜ਼ਾਰ ਬੰਦਾ ਸੀ, ਉੱਥੇ ਵਾਹਵਾ ਇਲਾਕਾ ਜਿਹਾ ਖਾਲੀ ਪਿਆ। ਉੱਥੇ ਆ ਕੇ ਲੋਕਾਂ ਨੇ ਖਾਣਾ ਖੁਣਾ ਉੱਥੇ ਬਣਾਇਆ, ਕੋਈ ਪਿੰਡ ਵਾਲਿਆਂ ਦਿੱਤਾ, ਕੋਈ ਉਹਨਾਂ ਦਿੱਤਾ। ਜ਼ਮੀਨ ਮਿਲੀ ਗੰਗਾ ਨਗਰ, ਉਹ ਜਲੰਧਰ ਦੇ ਵਿੱਚ ਰਿਕਾਰਡ ਆ ਗਿਆ ਤੇ ਉਹ ਗੰਗਾ ਨਗਰ ਜ਼ਮੀਨ ਮਿਲੀ ਪਰਿਵਾਰ ਨੂੰ।
ਹੂੰ। ਹੂੰ ਪਰਿਵਾਰ ਨੂੰ। ਤੇ ਫਿਰ ਤੁਸੀਂ ਇੱਥੇ ਆ ਗਏ?
ਮੈਂ ਫਿਰ ਉੱਥੇ ਗੁਜ਼ਾਰਾ ਨਹੀਂ ਚੱਲਦਾ ਸੀ ਨਾ, ਬਰਾਨੀ ਪੈਲੀ ਸੀ।
ਹੂੰ।
ਫਿਰ ਹੌਲੀ ਹੌਲੀ ਅਸੀਂ ਆਪਸ ਵਿੱਚ ਭਰਾ ਵੀ ਅੱਡ ਅੱਡ ਹੋਣ ਲੱਗ ਪਏ।
ਹੂੰ।
ਫਿਰ ਮੈਂ ਇੱਥੇ ਆ ਗਿਆ।